ਮੇਰਾ ਨਾਮ ਦਿਲਬਾਗ ਸਿੰਘ ਹਰੀਗੜ੍ਹ ਜੀ।
ਕਿਹੜੀ ਜਥੇਬੰਦੀ ਨਾਲ ਤੁਸੀਂ?
BKU ਏਕਤਾ ਆਜ਼ਾਦ ਦਾ ਸੂਬਾਈ ਆਗੂ ਜੀ।
ਇੱਕ ਕੀ ਮਤਲਬ ਉੱਥੇ ਆਪਣਾ ਜੇਲ੍ਹ ਦੇ ਵਿੱਚ ਕੀ ਰਵੱਈਆ ਰਿਹਾ, ਉੱਥੇ ਵਿਵਹਾਰ ਕਿਵੇਂ ਦਾ ਸੀਗਾ ਜੀ ਉੱਥੇ ਦਾ?
ਦੇਖੋ, ਜੇਲ੍ਹ ਦੇ ਵਿੱਚ ਜਿਹੜੇ ਅਸੀਂ ਕਿਸਾਨ ਯੂਨੀਅਨ ਵੱਲੋਂ ਗ੍ਰਿਫਤਾਰ ਕਰਕੇ ਲਿਜਾਏ ਗਏ ਹਾਂ, ਸਾਡੇ ਨਾਲ ਤਾਂ ਬਿਹੇਵ ਉਹਨਾਂ ਦਾ ਪੋਲੀਟੀਕਲ ਆਗੂਆਂ ਨਾਲ ਜੋ ਹੁੰਦਾ ਉਹ ਹੋਇਆ ਹੈ। ਪਰ ਜੇਲ੍ਹ ਦੇ ਵਿੱਚ ਜਿਹੜੇ ਪੱਕੇ ਕੈਦੀ ਹੈ, ਉਹਨਾਂ ਦੇ ਹਾਲਾਤ ਇੰਨੇ ਤਰਸਯੋਗ ਹੈ, ਕਿਉਂਕਿ ਵੱਡੀ ਗਿਣਤੀ ਹੈ ਜਿਹੜੀ ਉੱਥੇ 18 ਸਾਲ ਤੋਂ ਲੈ ਕੇ 32 ਸਾਲ ਤੱਕ ਦੇ ਨੌਜਵਾਨਾਂ ਦੀ ਹੈ। ਨੌਜਵਾਨਾਂ ਨਾਲ ਜੇਲ੍ਹ ਭਰੀ ਪਈ ਹੈ। ਜਿਹੜੇ 40 ਸਾਲ ਤੋਂ 60 ਸਾਲ ਦੇ ਨੇ, ਉਹਨਾਂ ਦੀ ਗਿਣਤੀ ਬਹੁਤ ਘੱਟ ਹੈ। ਜਾਣੀ ਉਹ ਜਿਹੜੇ 22 ਸਾਲ ਤੋਂ ਲੈ ਕੇ 32 ਸਾਲ ਤੱਕ ਜਿਹੜੇ ਨੌਜਵਾਨ 18 ਸਾਲ ਤੋਂ ਲੈ ਕੇ ਆਪਣੇ ਹੈਗੇ ਨੇ, ਉਹਨਾਂ ਦੇ ਅਸੀਂ ਵੱਡੀ ਬਹੁਤ ਨੌਜਵਾਨਾਂ ਨਾਲ, 80% ਨੌਜਵਾਨਾਂ ਨਾਲ ਗੱਲਾਂ ਬਾਤਾਂ ਕਰੀਆਂ ਖੜ੍ਹ ਕੇ ਉਹਨਾਂ ਦੀਆਂ ਬੈਰਕਾਂ ਦੇ ਵਿੱਚ ਜਾ ਕੇ। ਜਾਣੀ ਉਹਨਾਂ ਦਾ ਕਹਿਣ ਇਹ ਹੈ ਵੀ ਅਸੀਂ ਕਦੇ ਵੀ ਨਸ਼ਾ ਜ਼ਿੰਦਗੀ 'ਚ ਨਹੀਂ ਕਰਿਆ ਕਦੇ। ਜੇ ਇੱਕ ਕੀ ਹੈ, ਜੇ ਕੋਈ ਰਿਸ਼ਤੇਦਾਰ ਕਦੇ ਪੀ ਲਿਆ, ਖਾ ਲਿਆ, ਜਾਣੀ ਇੱਕ ਰੰਜਿਸ਼ ਦੇ ਤਹਿਤ, ਪੋਲੀਟੀਕਲ ਰੰਜਿਸ਼ ਦੇ ਤਹਿਤ ਪੁਲਿਸ ਨੇ ਧੱਕੇਸ਼ਾਹੀ ਦੇ ਤਹਿਤ ਸਾਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਹੋਇਆ ਹੈ। ਜਾਣੀ ਜੇਲ੍ਹ 'ਚ ਇਹ ਹਾਲਾਤ ਨੇ ਵੀ ਜਿਹੜੀ ਜਰਦੇ ਦੀ ਪੁੜੀ ਹੈ, ਜਿਹੜੀ ਸਾਡੇ ਉਰੇ 5-10 ਰੁਪਈਆਂ ਦੀ ਮਿਲਦੀ ਹੋਣੀ ਆ, ਉਹ 2000 ਤੋਂ ਲੈ ਕੇ 2500 ਰੁਪਈਏ ਦੇ ਵਿੱਚ ਵਿਕਦੀ ਹੈ ਜੇਲ੍ਹ ਦੇ ਵਿੱਚ।
ਤੁਹਾਡੇ ਕਹਿਣ ਦਾ ਭਾਵ ਹੈ ਵੀ ਜੇਲ੍ਹ ਦੇ ਵਿੱਚ ਵੀ ਦੁਕਾਨਾਂ ਚੱਲ ਰਹੀਆਂ ਨੇ?
ਚੱਲ ਰਹੀਆਂ ਨੇ।
ਜੇਲ੍ਹ ਦੇ ਵਿੱਚ ਇਕੱਲੀਆਂ ਦੁਕਾਨਾਂ ਨਹੀਂ ਚੱਲ ਰਹੀਆਂ, ਜੇਲ੍ਹ ਦੇ ਵਿੱਚ ਨਾਲ ਦੀ ਨਾਲ ਜਿਹੜੀਆਂ ਨਸ਼ੇ ਵਾਲੀਆਂ ਗੋਲੀਆਂ ਦੀ ਗੱਲ ਸਾਡਾ ਵੀਰ ਕਰਕੇ ਆਇਆ, ਗੁਰਦੁਆਰਾ ਸਾਹਿਬ ਦੀ ਕੰਧ ਦੇ ਨਾਲ ਬਲੈਕ ਦੇ ਵਿੱਚ ਵਿਕਦੀਆਂ।
ਅੱਛਾ।
ਤੇ ਉੱਥੇ ਵੱਡੀ ਪੱਧਰ ਤੇ ਭੰਗ, ਜਿਹਨੂੰ ਅਸੀਂ ਇੱਥੇ ਪੁਲਿਸ ਮਤਲਬ ਟੋਲਦੀ ਫਿਰਦੀ ਆ ਵੀ ਕਿਸੇ ਦੇ ਭੰਗ ਹੋਊਗਾ, ਹਰ ਇੱਕ ਤਰ੍ਹਾਂ ਦਾ ਨਸ਼ਾ ਜੇਲ੍ਹ ਦੇ ਵਿੱਚ ਮਿਲਦਾ ਹੈ, ਪੈਸਾ ਚਾਹੀਦਾ ਹੈ।
ਇਹ ਕਿਹੜੀ ਜੇਲ੍ਹ ਦੀ ਗੱਲ ਕਰ ਰਹੇ ਹੋ?
ਅਸੀਂ ਪਟਿਆਲਾ ਜੇਲ੍ਹ ਦੀ ਗੱਲ ਕਰ ਰਹੇ ਹਾਂ। ਸਮੁੱਚੀਆਂ ਪੰਜਾਬ ਦੀਆਂ ਜੇਲ੍ਹਾਂ ਦੇ ਇਹੀ ਹਾਲਾਤ ਹੈ।
ਹਾਂਜੀ।
ਕਿਉਂਕਿ ਇੱਥੇ ਛੇੜ ਰਹੀ ਹੈ ਪੰਜਾਬ ਸਰਕਾਰ ਯੁੱਧ ਨਸ਼ਿਆਂ ਵਿਰੁੱਧ।
ਹਾਂਜੀ।
ਸਾਡੇ DGP ਕਹਿੰਦੇ ਆ, ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਆ, ਅਸੀਂ ਕਹਿੰਦੇ ਆ ਵੀ ਪਖੰਡ ਕਰਦੇ ਆ। ਨਸ਼ੇ ਨੁਸ਼ੇ ਬੰਦ ਨਹੀਂ ਹੋਣੇ। ਜਿਹੜੇ ਵੱਡੇ ਸਮਗਲਰ ਆ, ਉਹਨਾਂ ਨੂੰ ਕਿਸੇ ਨੂੰ ਹੱਥ ਨਹੀਂ ਪਾਉਂਦੇ।
ਹਾਂਜੀ।
ਜਿਹੜੇ ਪੀਣ ਵਾਲੇ ਆ, ਜਿਹੜੇ ਪੀੜਤ ਹੈ, ਉਹਨਾਂ ਨੂੰ ਫੜ ਫੜ ਕੇ ਜੇਲ੍ਹਾਂ ਦੇ ਵਿੱਚ ਤੁੰਨੀ ਜਾਂਦੇ ਆ। ਜਿਹਦਾ ਪਹਿਲਾਂ ਭਗਵੰਤ ਮਾਨ ਵਿਰੋਧ ਕਰਦਾ ਹੁੰਦਾ ਵੀ ਤੁਸੀਂ ਨਸ਼ਾ ਪੀਣ ਵਾਲੇ ਨੂੰ ਜੇਲ੍ਹਾਂ 'ਚ ਤੁੰਨੀ ਜਾਂਦੇ ਹੋ, ਇਹ ਨਸ਼ੇ ਦੇ ਸਮਗਲਿੰਗ ਕਰਨ ਵਾਲੇ ਨਹੀਂ।
ਹਾਂਜੀ। ਹਾਂਜੀ।
ਹੁਣ ਵੀ ਉਹੀ ਹਾਲਾਤ ਹੈ ਭਗਵੰਤ ਮਾਨ ਦੇ ਵੀ। ਨਸ਼ੇ ਦੇ ਜਿਹੜੇ ਵੱਡੇ ਤਸਕਰ ਹੈ, ਜਿਹੜੇ ਟਨਾਂ ਦੇ ਵਿੱਚ ਨਸ਼ਾ ਵੇਚਦੇ ਆ, ਸਮੈਕਾਂ ਵੇਚਦੇ ਆ, ਲਿਆਉਂਦੇ ਆ, ਉਹ ਤੇ ਇਹਨਾਂ ਦੀ ਪਾਰਲੀਮੈਂਟ ਦੇ ਵਿੱਚ ਬੈਠੇ ਆ, 300 ਜਿਹੜਾ 43 ਦਾ ਬੱਗ ਬੈਠੇ ਆ, ਉਹਨਾਂ ਦੀਆਂ ਹਿਮਾਚਲ ਦੇ ਵਿੱਚ ਫੈਕਟਰੀਆਂ ਲੱਗੀਆਂ ਹੋਈਆਂ।
ਹਾਂਜੀ। ਹਾਂਜੀ।
ਨਸ਼ੇ ਤਾਂ ਪੰਜਾਬ ਦੇ ਵਿੱਚ ਘਰ ਘਰ ਸਪਲਾਈ ਹੋ ਰਿਹਾ, ਜੇਲ੍ਹਾਂ ਦੇ ਵਿੱਚ ਸਪਲਾਈ ਹੋ ਰਿਹਾ, ਯਾਨੀ ਜੇਲ੍ਹਾਂ ਦੇ ਵਿੱਚ ਉਹ ਨਸ਼ੇ, ਇੱਕ ਪੁੜੀ ਆ ਜਿਹੜੀ ਉਹ ਤਿੰਨ ਬੰਦਿਆਂ ਨੂੰ ਉਹ ਵੰਡਦੇ ਨੇ ਦਿਨ 'ਚ, ਸਾਰਾ ਦਿਨ ਉਹ ਤੋਂ ਕੰਮ ਕਰਾਈ ਜਾਂਦੇ ਨੇ, ਨਸ਼ਿਆਂ ਦੇ ਬਦਲੀ ਕੰਮ ਕਰਾਈ ਜਾਂਦੇ ਨੇ, ਕੋਈ ਪੈਸਾ ਨਹੀਂ ਦਿੰਦੇ।
ਹਾਂਜੀ।
ਜਾਣੀ ਉਹ ਨੌਜਵਾਨ ਇੰਨੇ ਮਤਲਬ ਆਦੀ ਬਣਾਏ ਹੋਏ ਨੇ ਜਾਣ ਬੁੱਝ ਕੇ ਵੀ ਇਹ ਜੇਲ੍ਹ ਚੋਂ ਨਸ਼ੇ ਤੋਂ ਬਿਨਾਂ ਇਹ ਕੁਛ ਨਾ ਕਰ ਸਕਣ। ਉਹਨਾਂ ਨੂੰ ਇੱਕ ਪੁੜੀ ਦੇ ਕੇ ਉਹਨਾਂ ਨੂੰ ਬਲੈਕਮੇਲ ਕੀਤਾ ਜਾਂਦਾ। ਉਹਨਾਂ ਦਾ ਅਸੀਂ ਕਹਿ ਦਈਏ ਵੀ ਵੱਡੀ ਪੱਧਰ ਤੇ ਮਨੁੱਖੀ ਜਿਹੜੇ ਸਾਡੇ ਆਪਣੇ ਹੱਕ ਹੈ, ਉਹਨਾਂ ਦਾ ਘਾਣ ਕੀਤਾ ਜਾ ਰਿਹਾ ਹੈ। ਕੋਈ ਉਹਨਾਂ ਨੂੰ ਮਜ਼ਦੂਰੀ ਨਹੀਂ ਦਿੱਤੀ ਜਾ ਰਹੀ, ਨਸ਼ੇ ਤੇ ਹੀ ਉਹਨਾਂ ਤੋਂ ਕੰਮ ਲਿਆ ਜਾ ਰਿਹਾ। ਆਮ ਹੈ, ਖੁੱਲ੍ਹੇ ਨਸ਼ੇ ਹੈ ਜੇਲ੍ਹ ਦੇ ਵਿੱਚ, ਹਰ ਤਰ੍ਹਾਂ ਦੀ ਸਹੂਲਤ ਹੈ। ਪੈਸੇ ਵਾਲੇ ਬੰਦੇ ਵਾਸਤੇ ਕੋਈ ਜੇਲ੍ਹ ਨਹੀਂ। ਜਿਹੜਾ ਗਰੀਬ ਬੰਦਾ, ਜਿਹੜੇ ਨਸ਼ੇ ਦੇ ਆਦੀ ਹੈ, ਉਹਨਾਂ ਨੂੰ ਨਸ਼ੇ ਤੇ ਲਾ ਕੇ ਉੱਥੇ ਕੰਮ ਕਰਾਈ ਜਾਂਦੇ ਆ। ਇਸ ਕਰਕੇ ਵੀ ਅਸੀਂ ਮੰਗ ਕਰਦੇ ਹਾਂ ਸਰਕਾਰ ਦੇ ਕੋਲੋਂ, ਜਾਂ ਜਿਹੜੀਆਂ ਇੱਥੇ ਸਾਡੀਆਂ ਇਨਸਾਫ ਪਸੰਦ ਹੋਰ ਸੰਸਥਾਵਾਂ ਹੈ, ਉਹਨਾਂ ਦੇ ਕੋਲੇ ਮੰਗ ਕਰਦੇ ਹਾਂ ਕਿ ਉਹ ਜੇਲ੍ਹਾਂ ਦੇ ਅੰਦਰ ਜਾਣ, ਦੌਰੇ ਕਰਨ, ਜੇਲ੍ਹਾਂ 'ਚ ਕੈਦੀਆਂ ਨਾਲ ਮਿਲਣ, ਜੇਲ੍ਹ ਪ੍ਰਸ਼ਾਸਨ ਦਾ ਬੰਦਾ ਕੋਈ ਨਾ ਹੋਵੇ ਨਾਲ, ਕਿਉਂਕਿ ਉਹਨਾਂ ਤੇ ਡਰ ਬਿਠਾਇਆ ਹੋਇਆ ਜੇਲ੍ਹ ਪ੍ਰਸ਼ਾਸਨ ਦਾ। ਜਦੋਂ ਇੱਕ ਹੌਲਦਾਰ ਜਾਂ ਸਿਪਾਹੀ ਨਾਲ ਹੁੰਦਾ ਹੈ, ਉਹ ਦਿਲ ਖੋਲ੍ਹ ਕੇ ਬੋਲ ਹੀ ਨਹੀਂ ਸਕਦੇ। ਇਸ ਕਰਕੇ ਉਹਨਾਂ ਦੀ ਮਾਨਸਿਕਤਾ ਗੁਲਾਮ ਕੀਤੀ ਹੋਈ ਹੈ। ਅਸੀਂ ਇਹ ਮੰਗ ਤੁਹਾਡੇ ਮਾਧਿਅਮ ਰਾਹੀਂ ਕਹਿੰਦੇ ਹਾਂ ਵੀ ਜੇਲ੍ਹਾਂ ਦੇ ਬੁਰੇ ਹਾਲਾਤ ਹੈ, ਨਸ਼ੇ ਵਰਤਾਏ ਜਾ ਰਹੇ ਆ ਨੌਜਵਾਨਾਂ ਨੂੰ। 18 ਤੋਂ 32 ਸਾਲ ਤੱਕ ਆ ਜਿਹੜੇ ਨੌਜਵਾਨ, ਉਹ ਵੱਡੀ ਗਿਣਤੀ 'ਚ ਜੇਲ੍ਹਾਂ 'ਚ ਬੰਦ ਕੀਤੇ ਹੋਏ ਆ। ਉਹਨਾਂ ਨੂੰ ਬਾਹਰ ਲਿਆਉਣਾ ਚਾਹੀਦਾ ਹੈ ਤੇ ਉਹਨਾਂ ਨੂੰ ਰੁਜ਼ਗਾਰ ਦੇਣੇ ਚਾਹੀਦੇ ਆ ਸਰਕਾਰ ਨੂੰ। ਭਗਵੰਤ ਮਾਨ ਕਹਿੰਦਾ ਰਿਹਾ ਵੀ ਅਸੀਂ ਜੇ ਨੌਕਰੀਆਂ ਨਹੀਂ ਦੇ ਸਕੇ ਤਾਂ ਅਸੀਂ ਬੇਰੁਜ਼ਗਾਰੀ ਭੱਤੇ ਦੇਵਾਂਗੇ।
ਹਾਂਜੀ।
ਉਹ ਫਰਜ਼ ਅਦਾ ਕਰੇ ਭਗਵੰਤ ਮਾਨ ਸਰਕਾਰ। ਜਾਣੀ ਜੀ ਅਸੀਂ ਆਸਾਂ ਕਰੀਆਂ ਤੀਆਂ ਜਿਹਦੇ ਕੋਲ, ਪਰ ਸਾਨੂੰ ਨਹੀਂ ਲੱਗਦਾ, ਕਿਉਂਕਿ ਹੁਣ ਤਾਂ ਸਿੱਧਾ ਸਿੱਧਾ ਉਹ ਲੋਕਾਂ ਦੇ ਵਿਰੋਧ ਦੇ ਵਿੱਚ, ਕਾਰਪੋਰੇਟ ਘਰਾਣਿਆਂ ਦੇ ਪੱਖ ਦੇ ਵਿੱਚ ਖੜ ਗਿਆ। ਸ਼ਰੇਆਮ ਬੀਜੇਪੀ ਦੀ ਬੀ ਟੀਮ ਬਣ ਗਈ ਭਗਵੰਤ ਮਾਨ ਸਰਕਾਰ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਆਹ ਸਾਡੇ ਮੋਰਚਿਆਂ ਤੋਂ ਜਿੰਨੇ ਸਮਾਨ ਚੋਰੀ ਕੀਤੇ ਆ, ਆਹ ਗੁਰਲਾਲ ਘਨੌਰ ਵਰਗੇ, ਆਹ ਕੱਲੇ ਇਹ ਪੁਲਿਸ ਇੱਕ ਤੇ ਰੌਲਾ ਪਾ ਰਿਹਾ ਵੀ ਸ਼ਤਰਾਣੇ ਦੇ ਇੱਕ ਪੁਲਿਸ ਮੁਲਾਜ਼ਮ ਤੇ ਉਹਦਾ ਚਾਚਾ ਟਰਾਲੀ ਲੈ ਗਏ। ਇਹ ਵੱਡੀ ਗਿਣਤੀ ਹੈ, ਸੈਂਕੜੇ ਟਰਾਲੀਆਂ ਸਾਡੀਆਂ ਅਜੇ ਗਾਇਬ ਕੀਤੀਆਂ ਹੋਈਆਂ। ਉਹਦੇ ਵਿੱਚ ਪੁਲਿਸ ਦਾ ਹੱਥ ਹੈ ਵੱਡੀ ਪੱਧਰ ਤੇ। ਜਿਹੜਾ ਮਨਦੀਪ ਸਿੰਘ ਸਿੱਧੂ ਡੀਆਈਜੀ ਇਹ ਕਹਿੰਦਾ ਸੀ ਵੀ ਇੱਕ ਵੀ ਚੋਰੀ ਇੱਥੇ ਅਸੀਂ ਨਹੀਂ ਕੀਤੀ, ਅਸੀਂ ਵੀਡੀਓਗ੍ਰਾਫੀ ਬਣਾਈ ਹੈ, ਉਹ ਸਾਰੇ ਤੱਥ ਉਹਦੇ ਝੂਠੇ ਹੈ।
ਹਾਂਜੀ।
ਅਸੀਂ ਮਨਦੀਪ ਸਿੱਧੂ ਤੇ ਵਿਸ਼ਵਾਸ ਕਰਦੇ ਤੇ, ਪਰ ਜਦੋਂ ਉਹਦਾ ਚਿਹਰਾ ਹੁਣ ਸਾਡੇ ਸਾਹਮਣੇ ਆ ਗਿਆ, ਤਾਂ ਸਾਨੂੰ ਉਹ ਐਂ ਲੱਗਦਾ ਉਹਦੇ ਚਿਹਰੇ ਕੰਨੀ ਦੇਖਣ ਨੂੰ ਦਿਲ ਨਹੀਂ ਕਰਦਾ। ਨਫ਼ਰਤ ਹੈ ਸਾਡੇ ਲੋਕਾਂ, ਸਾਡੇ ਸੰਘਰਸ਼ ਵਾਲੇ ਮਤਲਬ ਕਿਸਾਨਾਂ ਪ੍ਰਤੀ ਇਹ ਰਵੱਈਆ ਜਦੋਂ ਉਹਦੇ ਦੇ ਵਿੱਚ, ਇਸ ਕਰਕੇ ਉਹ ਬਿਲਕੁਲ ਝੂਠ ਬੋਲ ਰਿਹਾ। ਉਹ ਬੀਜੇਪੀ ਦੀ ਸਿੱਧੀ ਬੋਲੀ ਬੋਲ ਰਿਹਾ, ਆਪਦੀਆਂ ਫੀਤੀਆਂ ਵਧਾਉਣ ਵਾਸਤੇ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਕੇ ਆਪਦੇ ਆਪ ਨੂੰ ਸੂਰਮਾ ਕਹਾ ਰਿਹਾ। ਉਹ ਇਹ ਵੀ ਬੋਲਿਆ ਉਹਨੇ ਵੀ ਜੇ ਕਿਸਾਨ ਦੁਬਾਰੇ ਆਉਣਗੇ, ਅਸੀਂ ਕਿਹੜਾ ਰਿਟਾਇਰ ਹੋ ਗਏ।
ਹਾਂਜੀ।
ਤੇ ਅਸੀਂ ਦੱਸਣਾ ਚਾਹੁੰਦੇ ਹਾਂ ਸਿੱਧੂ ਸਾਹਿਬ ਨੂੰ ਬਈ ਤੂੰ ਤਾਂ ਰਿਟਾਇਰ ਹੋ ਜਾਏਗਾ, ਅਸੀਂ ਸਦੀਆਂ ਭਰ ਰਿਟਾਇਰ ਨਹੀਂ ਹੁੰਦੇ, ਸਾਡੀ ਜ਼ਿੰਦਗੀ ਤਾਂ ਮੋਰਚਿਆਂ 'ਚ ਲੱਗੂਗੀ। ਤੈਨੂੰ ਬਾਰ-ਬਾਰ ਟੱਕਰਾਂਗੇ, ਬਾਰ-ਬਾਰ ਮਿਲਾਂਗੇ। ਹੁਣ ਵੀ ਆ ਰਹੇ ਹਾਂ, ਜੋ ਕੁਛ ਵਿਗਾੜਨਾ ਉਹ ਵਿਗਾੜੋ। ਪਹਿਲਾਂ ਵੀ ਤੁਸੀਂ ਸਾਡੀਆਂ ਬਾਹਾਂ ਨੂੰ ਵੱਢ ਦਿੱਤੇ ਆ, ਹੁਣ ਵੀ ਦਿਓਗੇ, ਸਾਨੂੰ ਪਤਾ ਹੈ। ਪਰ ਅਸੀਂ ਸਮਾਜ ਦੇ ਵਿੱਚ ਤੁਹਾਡਾ ਚਿਹਰਾ ਨਕਸ਼ਾ ਉਹ ਬਣਾਵਾਂਗੇ, ਤੁਸੀਂ ਰਿਟਾਇਰ ਹੋ ਕੇ ਲੋਕਾਂ ਦੇ ਵਿੱਚ ਨਹੀਂ ਰਹਿ ਸਕੋਗੇ, ਲੋਕ ਤੁਹਾਨੂੰ ਥੂ ਥੂ ਕਰਨਗੇ। ਇਸ ਤਰ੍ਹਾਂ ਦਾ ਪ੍ਰਚਾਰ ਅਸੀਂ ਸਾਡੇ ਸਮੂਹ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ। ਇਸ ਕਰਕੇ ਬੁਰੇ ਹਾਲਾਤ ਹੈ ਜੇਲ੍ਹਾਂ ਦੇ ਵਿੱਚ। ਬਕਵਾਸ ਕਰਦੀਆਂ ਨੇ ਸਰਕਾਰਾਂ, ਝੂਠ ਬੋਲਦੇ ਨੇ, ਇਹਦੀ ਅਫਸਰਸ਼ਾਹੀ ਫੁੱਲ ਝੂਠ ਬੋਲ ਰਹੀ ਹੈ। ਇਹ ਹੱਡੀ ਤੇ ਲੱਗੀ ਹੋਈ ਹੈ, ਹੱਡੀ ਚੂਸਦੀ ਹੈ, ਲੋਕਾਂ ਦੇ ਵਿਰੋਧ ਦੇ ਵਿੱਚ ਬਿਆਨਬਾਜ਼ੀ ਕਰ ਰਹੀ ਹੈ। ਇਸ ਕਰਕੇ ਅੰਦਰੂਨੀ ਹਾਲਾਤ ਬਿਲਕੁਲ ਵੱਖਰੇ ਹੈ, ਜ਼ਮੀਨੀ ਹਕੀਕਤਾਂ ਹੋਰ ਹੈ। ਤੇ ਇਹ ਜਿਹੜਾ ਬੋਲ ਰਿਹਾ ਉਹ ਬਿਲਕੁਲ ਜ਼ਮੀਨੀ ਹਕੀਕਤਾਂ ਤੋਂ ਉਲਟ ਬਿਆਨਬਾਜ਼ੀ ਕਰ ਰਿਹਾ, ਚਾਹੇ ਪੰਜਾਬ ਸਰਕਾਰ ਹੈ, ਚਾਹੇ ਅਫਸਰਸ਼ਾਹੀ ਹੈ। ਜ਼ਮੀਨੀ ਹਕੀਕਤਾਂ ਹੋਰ ਹੈ। ਅਸੀਂ ਮੰਗ ਕਰਦੇ ਹਾਂ ਵੀ ਜ਼ਮੀਨੀ ਹਕੀਕਤਾਂ ਤੇ ਖੜ ਕੇ ਬੋਲੋ, ਸਾਨੂੰ ਦੱਸੋ। ਭਗਵੰਤ ਮਾਨ ਦੀ ਸਰਕਾਰ ਨੂੰ 3 ਸਾਲ ਹੋ ਗਏ, ਸਾਨੂੰ ਦੱਸੇ ਵੀ ਸਾਡੇ ਲੋਕਾਂ ਵਾਸਤੇ ਕੀ ਕੀਤਾ।
ਹਾਂਜੀ, 1000 ਰੁਪਇਆ ਜਿਹੜਾ ਬੀਬੀਆਂ ਨੂੰ ਦੇਣ ਦਾ ਵੀ ਕੀਤਾ ਇਹਨੇ ਐਲਾਨ, ਉਹ ਵੀ ਵਿੱਚ ਹੀ ਰੁਲਦਾ ਨਜ਼ਰ ਆ ਰਿਹਾ।
ਦੇਖੋ, ਕੱਲਾ ਉਹ ਸਾਰੀਆਂ ਗੱਲਾਂ ਝੂਠੀਆਂ, ਇੱਕ ਵੀ ਗੱਲ ਨਹੀਂ ਸਾਨੂੰ ਇਹ ਕਰ ਸਕਦੇ। ਇੱਕ ਇਹ ਕਹਿੰਦੇ ਬਿਜਲੀ ਫ੍ਰੀ ਕੀਤੀ ਹੈ, ਸਿਰਫ ਬਿਜਲੀ ਫ੍ਰੀ। ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਬਿਜਲੀ ਫ੍ਰੀ ਕਿਵੇਂ ਹੋ ਗਈ?
ਜਿਹੜੇ 600 ਤੋਂ ਵੱਧ ਯੂਨਿਟ ਜਿਹਦੇ ਪੰਜ ਮੱਚ ਗਈਆਂ, ਸੱਤ ਮੱਚ ਗਈਆਂ, ਉਹਦਾ ਸਾਰਾ ਬਿੱਲ ਭਰੀ ਜਾਂਦੇ ਆ। ਉਦੋਂ ਦੁੱਗਣਾ ਦੁੱਗਣਾ ਬਿੱਲ ਕਰਤੇ, ਬਿਜਲੀ ਦੀ ਮਹਿੰਗੀ ਕਰਤੀ ਆ। ਹੁਣ ਵੀ 20-20 ਹਜ਼ਾਰ, 30-30 ਹਜ਼ਾਰ ਰੁਪਈਆ ਤੇ ਥੋੜ੍ਹੀ ਜਿਹੀ ਚੋਰੀ ਫੜ ਲਈ ਕਿਸੇ ਦਿਓ, ਲੱਖ ਰੁਪਈਆ ਪਾਤਾ, 80,000 ਰੁਪਈਆ ਪਾਤਾ, ਉਹ ਤਾਂ ਕੱਢੀ ਜਾ ਰਹੇ ਆ।
20,000 ਵੀ ਲਾ ਰਹੇ ਨੇ ਜੀ।
ਅਸੀਂ ਕਹਿੰਦੇ ਕੁਛ ਨਹੀਂ ਫ੍ਰੀ ਕੀਤਾ, ਬਕਵਾਸ ਕਰ ਰਹੀ ਹੈ ਸਰਕਾਰ। ਜੇ ਸਾਨੂੰ ਬਿਜਲੀ ਫ੍ਰੀ ਦੇਣੀ ਹੈ ਤਾਂ ਸਸਤੀ ਕਰੇ ਬਿਜਲੀ। ਅਸੀਂ ਸਸਤੀ ਦੀ ਮੰਗ ਕਰਦੇ ਹਾਂ, ਅਸੀਂ ਫ੍ਰੀ ਦੀ ਕਦੇ ਨਹੀਂ ਕਿਸਾਨਾਂ ਨੇ ਮੰਗ ਕੀਤੀ। ਸਸਤੀ ਸਾਰਿਆਂ ਨੂੰ ਮਿਲੇ, ਸਸਤੀ ਕਰੋ ਬਿਜਲੀ, ਸਾਰਿਆਂ ਦੀ ਪਹੁੰਚ ਹੋਵੇ, ਛੋਟੇ ਬਿੱਲ ਆਉਣ, ਸਾਡੀ ਸਮਰੱਥਾ, ਸਾਡੀ ਜੇਬ ਸਾਨੂੰ ਇਜਾਜ਼ਤ ਦੇਵੇ, ਅਸੀਂ ਬਿਜਲੀ ਦੇ ਬਿੱਲ ਭਰ ਸਕੀਏ।
ਹੁਣ ਜਿਹੜੇ ਤੁਹਾਡੇ ਨਾਲ ਇੰਨਾ ਧੱਕਾ ਹੋਇਆ ਕਿਸਾਨਾਂ ਨਾਲ, ਤੁਹਾਡਾ ਨੁਕਸਾਨ ਹੋਇਆ, ਚੋਰੀ ਵੀ ਹੋਈ ਹੈ, ਭੰਨ ਤੋੜ ਵੀ ਹੋਈ ਹੈ, ਹੁਣ ਅਗਲੀ ਰਣਨੀਤੀ ਤੁਹਾਡੀ, ਤੁਸੀਂ ਸੂਬਾ ਆਗੂ ਹੋ, ਤੁਹਾਨੂੰ ਸਾਰਾ ਪਤਾ ਹੈ, ਅਗਲੀ ਰਣਨੀਤੀ ਕੀ ਹੋਊਗੀ?
ਦੇਖੋ, ਅਗਲੀ ਰਣਨੀਤੀ ਸਾਡੀ ਇਹ ਹੈ ਵੀ ਜਿੰਨਾ ਸਾਡਾ ਸਮਾਨ ਬਾਰਡਰਾਂ ਦੇ ਤੋਂ ਟਰਾਲੀਆਂ 'ਚੋਂ ਚੋਰੀ ਹੋਇਆ, ਚਾਹੇ ਏਸੀ ਹੈ, ਫਰਿੱਜ ਹੈ, ਕੂਲਰ ਹੈ, ਸਿਲੰਡਰ ਹੈ, ਜੋ ਹੈ, ਸਾਡੇ ਜਿਹੜੇ ਸ਼ੈੱਡ ਬਣੇ ਹੋਏ ਸੀ ਲੱਖਾਂ ਰੁਪਈਆ ਲਾ ਕੇ, ਉਹ ਤਹਿਸ ਨਹਿਸ ਕੀਤੇ ਹੈ ਤੇ ਟਰਾਲੀਆਂ ਚੋਰੀ ਕੀਤੀਆਂ, ਟਰੈਕਟਰ ਚੋਰੀ ਹੋਏ ਹੈ, ਪੁਲਿਸ ਪ੍ਰਸ਼ਾਸਨ ਲੈ ਕੇ ਗਿਆ। ਹਾਂਜੀ। ਜਾਣੀ ਜਿੰਨੀ ਦੇਰ ਤੱਕ ਇਹਦੀ ਭਰਪਾਈ ਨਹੀਂ ਹੁੰਦੀ ਤੇ ਜਿਹੜੇ ਦੋਸ਼ੀ ਅਧਿਕਾਰੀ ਆ ਉਹਨਾਂ ਤੇ ਪਰਚੇ ਦਰਜ ਨਹੀਂ ਹੁੰਦੇ, ਹਾਂਜੀ, ਉਨੀ ਦੇਰ ਤੱਕ ਤਾਂ ਸਾਡੀ ਲੜਾਈ ਪੰਜਾਬ ਸਰਕਾਰ ਨਾਲ ਹੈ। ਹਾਂਜੀ। ਅਸੀਂ ਸੰਘਰਸ਼ ਕਰਾਂਗੇ, ਕੱਲ੍ਹ ਨੂੰ ਵੀ ਸਾਡਾ ਸੰਘਰਸ਼। ਅਸੀਂ ਪੰਜਾਬ ਦੇ ਕਿਸਾਨਾਂ ਨੂੰ ਬੇਨਤੀ ਕਰਦੇ ਹਾਂ ਵੀ ਮੁੱਖ ਮੰਤਰੀ ਭਗਵੰਤ ਮਾਨ ਦੇ ਕੱਲ੍ਹ ਨੂੰ ਕੋਠੀ ਦਾ ਘਿਰਾਓ ਅਸੀਂ ਕਰਾਂਗੇ। ਇਸੇ ਤਰ੍ਹਾਂ ਸਾਰੇ ਜ਼ਿਲ੍ਹਿਆਂ 'ਚ, ਸਾਰੇ ਪੰਜਾਬ 'ਚ।
ਸੰਗਰੂਰ ਜੀ?
ਹਾਂਜੀ। ਹਾਂਜੀ। ਸੰਗਰੂਰ ਅਸੀਂ ਕਰ ਰਹੇ ਹਾਂ। ਵੱਖ-ਵੱਖ ਵਿਧਾਇਕਾਂ ਦੇ ਦਫ਼ਤਰਾਂ ਜਿਹੜੇ ਰਿਹਾਇਸ਼ ਆ, ਉਹਨਾਂ ਦੇ ਘਿਰਾਓ ਹੋਣਗੇ 12 ਤੋਂ 4 ਵਜੇ ਤੱਕ। ਜੇ ਫੇਰ ਵੀ ਸਰਕਾਰ ਨਹੀਂ ਮੰਨਦੀ ਤਾਂ ਫਿਰ ਇਹਨਾਂ ਦੇ ਬੂਹਿਆਂ ਅੱਗੇ ਅਸੀਂ ਅਣਮਿੱਥੇ ਸਮੇਂ ਲਈ ਬੈਠਣ ਦਾ ਐਲਾਨ ਕਰਾਂਗੇ ਤੇ ਸਾਡਾ ਸੰਘਰਸ਼ ਉਨੀ ਦੇਰ ਤੱਕ ਜਾਰੀ ਰਹੂਗਾ ਜਿੰਨੀ ਦੇਰ ਤੱਕ ਸਾਡੇ ਨੁਕਸਾਨ ਦੀ ਭਰਪਾਈ ਨਹੀਂ ਹੁੰਦੀ।
ਠੀਕ ਹੈ ਜੀ।
ਤੇ ਨਾਲ ਇੱਕ ਇਹ ਵੀ ਹੈ ਵੀ ਇੱਥੇ ਪੁਲਿਸ ਦੇ ਉੱਚ ਅਧਿਕਾਰੀ ਆ ਜਿਹੜੇ, ਹਾਂਜੀ, ਉਹਨਾਂ ਨੇ ਸਾਡੇ ਆਗੂਆਂ ਨੂੰ ਟਾਰਗੇਟ ਕੀਤਾ ਹੈ। ਹਾਂਜੀ। ਜਾਣੀ ਬਲਵੰਤ ਸਿੰਘ ਬਹਿਰਾਮਕੇ, ਜਿਹੜਾ 24 ਘੰਟੇ ਦੇ ਉੱਥੇ ਸ਼ੰਭੂ ਮੋਰਚੇ 'ਚ ਹਾਜ਼ਰੀ ਭਰਦਾ ਹੁੰਦਾ, ਹਾਂਜੀ। ਇੱਕ ਐਸਐਚਓ ਹਰਪ੍ਰੀਤ ਸਿੰਘ, ਜਿਹੜਾ ਉੱਥੇ ਸ਼ੰਭੂ ਮੋਰਚੇ ਤੇ ਹਾਜ਼ਰ ਸੀ। ਹਾਂਜੀ। ਤੇ ਉਹਨੂੰ ਇਹ ਕਹਿ ਕੇ ਕੁੱਟਿਆ ਵੀ ਜਦੋਂ ਅਸੀਂ ਤੁਹਾਡੇ ਲਵੇ ਆਉਂਦੇ ਤੇ ਤੁਸੀਂ ਸਾਨੂੰ ਚਾਹ ਦਾ ਨਾਂ ਨਹੀਂ ਕਦੇ ਲਿਆ, ਤੁਸੀਂ ਸਾਨੂੰ ਬੈਠਣ ਵਾਸਤੇ ਨਹੀਂ ਕਿਹਾ ਕਦੇ।
ਜ਼ਿਆਦਾ ਕੁਟਾਈ ਹੋਈ ਆ
ਉਹਨਾਂ ਦੀ? ਬਹੁਤ ਜ਼ਿਆਦਾ ਬੇਤਹਾਸ਼ਾ ਕੁਟਾਈ ਕੀਤੀ ਆ, ਲੀਲ ਪਾਏ ਆ ਪਿੰਡੇ ਦੇ ਉੱਤੇ। ਅਸੀਂ ਮੰਗ ਕੀਤੀ ਆ ਆਪਦੀ ਮੰਗ ਪੱਤਰ ਦੇ ਵਿੱਚ ਕਿ ਸਰਕਾਰ ਉਹਨੂੰ ਬਰਖਾਸਤ ਕਰੇ, ਕਾਨੂੰਨੀ ਕਾਰਵਾਈ ਉਹ ਤੇ ਕਰੇ। ਤੇ ਇਸ ਕਰਕੇ ਜਿੰਨੀ ਦੇਰ ਤੱਕ ਗੱਲਾਂ ਬਾਤਾਂ ਨਹੀਂ ਸਾਡੀਆਂ ਮੰਨਦੀ ਸਰਕਾਰ, ਅਸੀਂ ਸੰਘਰਸ਼ ਕਰਦੇ ਰਹਾਂਗੇ।
ਠੀਕ ਹੈ ਜੀ, ਧੰਨਵਾਦ ਜੀ।